ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡਾ ਨਾਮ ਪਰਮਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਦੇਰ ਰਾਤ ਤੋਂ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਬਿਆਸ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਆ, ਸਤਲੁਜ ਭਰ ਚੁੱਕਾ ਆ। ਤਾਂ ਹੁਣ ਗੱਲ ਕਰਦੇ ਹਾਂ ਮਕੌੜਾ ਪੱਤਣ ਦੀ, ਤਾਂ ਮਕੌੜਾ ਪੱਤਣ ਦੇ ਵਿੱਚ ਵੀ ਕਾਫੀ ਜਿਹੜਾ ਆ ਲੋਕਾਂ ਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਮਕੌੜਾ ਪੱਤਣ ਦੇ ਵਿੱਚ ਜਿਹੜਾ ਕਾਫੀ ਹੱਦ ਤੱਕ ਜਿਹੜਾ ਪਾਣੀ ਪਹੁੰਚ ਗਿਆ ਆ, ਹੜ੍ਹ ਦੀ ਸਥਿਤੀ ਬਣ ਗਈ ਹੈ। ਇਸ ਦੇ ਨਾਲ ਕਈ ਪਿੰਡ ਜਿਹੜੇ ਆ ਰੁੜ ਚੁੱਕੇ ਨੇ, ਕਈ ਲੋਕ ਜਿਹੜੇ ਆ ਬੇਘਰ ਹੋ ਗਏ ਨੇ, ਤਾਂ ਲੋਕਾਂ ਨੂੰ ਹੁਣ ਰਹਿਣ ਦੀ ਜਗ੍ਹਾ ਨਹੀਂ ਮਿਲ ਰਹੀ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਥਾਵਾਂ ਤੱਕ ਪਹੁੰਚਣ ਦੀ, ਇਹਨਾਂ ਲੋਕਾਂ ਤੱਕ ਪਹੁੰਚਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹਾਂ ਦੀ ਸਥਿਤੀ ਹੋਰ ਵਿਗੜਦੀ ਹੈ ਤਾਂ ਲੋਕ ਕਿਸੇ ਸੁਰੱਖਿਅਤ ਜਗ੍ਹਾ ਤੱਕ ਪਹੁੰਚ ਜਾਣ। ਇਸ ਦੀ ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ gurdaspur ਤੋਂ ਅਵਤਾਰ ਜੁੜ ਚੁੱਕੇ ਨੇ। ਜੀ ਅਵਤਾਰ, ਕੀ ਪੂਰੀ ਜਾਣਕਾਰੀ ਹੈ ਦੀਨਾਨਗਰ ਦੀ ਔਰ ਮਕੌੜਾ ਪੱਤਣ ਦੇ ਕੀ ਹਾਲਾਤ ਬਣੇ ਹੋਏ ਨੇ?
ਬਿਲਕੁਲ, ਮੈਂ ਦੱਸ ਦਵਾਂ ਕਿ ਜਿਹੜਾ ਮਕੌੜਾ ਪੱਤਨ ਰਾਵੀ ਦਰਿਆ ਹੈਗਾ, ਉਸ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈਗਾ। ਦੱਸਿਆ ਜਾ ਰਿਹਾ ਕਿ ਬੀਤੀ ਰਾਤ ਵੀ ਜਿਹੜਾ ਵਾ 2 ਲੱਖ ਕਿਊਸਿਕ ਪਾਣੀ ਜਿਹੜਾ ਵਾ ਰਾਵੀ ਦੇ ਵਿੱਚ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਰਾਵੀ ਜਿਹੜਾ ਵਾ ਪੂਰੇ ਉਫਾਨ ਤੇ ਹੈਗਾ। ਔਰ ਰਾਵੀ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਚਾਹੇ ਮਕੌੜਾ ਪੱਤਨ ਦੀ ਗੱਲ ਕੀਤੀ ਜਾਵੇ, ਲੇਸਿਆਨ ਦੀ ਗੱਲ ਕੀਤੀ ਜਾਵੇ, ਤੇ ਇਹ ਜਿਹੜੇ ਪਿੰਡ ਹੈਗੇ ਨੇ, 7 ਪਿੰਡ ਹੈਗੇ ਨੇ, ਬਿਲਕੁਲ ਜਿਹੜੇ ਨੇ ਡੁੱਬ ਚੁੱਕੇ ਹੈਗੇ ਨੇ ਤੇ ਲੋਕਾਂ ਦੇ ਘਰਾਂ ਦਾ ਜਿਹੜਾ ਪਾਣੀ ਜਿਹੜਾ ਵਾ ਦਾਖਲ ਹੋ ਚੁੱਕਾ। ਦੱਸਿਆ ਜਾ ਰਿਹਾ ਕਿ ਹੁਣੇ ਹੁਣੇ ਜਿਹੜੀ ਸੂਚਨਾ ਮਿਲੀ ਹੈਗੀ ਆ ਕਿ ਕੁਝ ਲੋਕ ਜਿਹੜੇ ਨੇ ਉੱਥੇ ਫਸੇ ਵੀ ਹੈਗੇ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਦੇ ਉੱਪਰ ਪਹੁੰਚਾਇਆ ਜਾਵੇ। ਤੇ ਪਾਣੀ ਦਾ ਪੱਧਰ ਜਿਹੜਾ ਵਾ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਬੀਤੇ ਕੱਲ ਤੋਂ ਹੀ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਬਾਰਿਸ਼ ਦੇ ਕਰਕੇ ਰਾਵੀ ਦੇ ਵਿੱਚ ਜਿਹੜਾ ਪਾਣੀ ਜਿਹੜਾ ਉਫਾਨ ਜਿਹੜਾ ਵਧਿਆ ਹੋਇਆ ਵਾ, ਜਿਸ ਕਰਕੇ ਲੋਕ ਜਿਹੜਾ ਨੂੰ ਕਾਫੀ ਮੁਸ਼ਕਲ ਦੇ ਵਿੱਚ ਹੈਗੇ ਨੇ ਜੀ।
ਕਿਹੜੇ ਕਿਹੜੇ ਪਿੰਡ ਨੇ, ਕਿੰਨੇ ਪਿੰਡ ਟੋਟਲ ਹੈਗੇ ਜਿਹੜੇ ਰੁੜੇ ਨੇ?
ਬਿਲਕੁਲ, ਦੱਸ ਦਵਾਂ ਕਿ ਰਾਵੀ ਦਰਿਆ ਤੋਂ ਪਾਰ ਜਿਹੜੇ 7 ਪਿੰਡ ਹੈਗੇ ਨੇ, ਚਾਹੇ ਲਸਿਆਨ ਦੀ ਗੱਲ ਕੀਤੀ ਜਾਵੇ, ਮਕੌੜੇ ਦੀ ਗੱਲ ਕੀਤੀ ਜਾਵੇ, ਹੋਰ ਜਿਹੜੇ ਪਿੰਡ ਹੈਗੇ ਨੇ, ਭਰਿਆਲ ਦੀ ਗੱਲ ਕੀਤੀ ਜਾਵੇ, 7 ਪਿੰਡ ਜਿਹੜੇ ਹੈਗੇ ਨੇ ਉਹਨਾਂ ਦੇ ਅੰਦਰ ਪਾਣੀ ਜਿਹੜਾ ਵਾ ਬਿਲਕੁਲ ਦਾਖਲ ਹੋ ਚੁੱਕਾ, ਕਿਉਂਕਿ ਇਹ ਪਿੰਡ ਜਿਹੜੇ ਹੈਗੇ ਨੇ ਬਿਲਕੁਲ ਰਾਵੀ ਦਰਿਆ ਦੇ ਨਾਲ ਲੱਗਦੇ ਹੈਗੇ ਨੇ। ਦੂਜੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਜਿਹੜਾ ਪਾਕਿਸਤਾਨ ਦੀ ਜਿਹੜੀ ਸਰਹੱਦ ਲੱਗਦੀ ਹੈਗੀ, ਤਾਂ ਇਹ ਜਿਹੜੇ 7 ਪਿੰਡ ਹੈਗੇ ਨੇ ਬਿਲਕੁਲ ਟਾਪੂ ਬਣ ਕੇ ਰਹਿ ਚੁੱਕੇ ਨੇ। ਇਹਨਾਂ ਦਾ ਸੰਪਰਕ ਜਿਹੜਾ ਵਾ ਬਿਲਕੁਲ ਦੇਸ਼ ਦੇ ਨਾਲੋਂ ਟੁੱਟ ਚੁੱਕਾ ਹੈਗਾ, ਕਿਉਂਕਿ ਪਹਿਲਾਂ ਇਹਨਾਂ ਲੋਕਾਂ ਨੂੰ ਆਰ ਪਾਰ ਦਰਿਆ ਰਾਵੀ ਪਾਰ ਕਰਨ ਦੇ ਲਈ ਜਿਹੜਾ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਸੀਗਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਰਾਵੀ ਪੂਰੇ ਉਫਾਨ ਤੇ ਹੈਗੀ ਆ ਤਾਂ ਕਿਸ਼ਤੀ ਜਿਹੜੀ ਬੰਦ ਹੋ ਚੁੱਕੀ ਹੈ, ਤਾਂ ਇਹਨਾਂ ਪਿੰਡਾਂ ਦਾ ਜਿਹੜਾ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਾ ਜੀ।
ਤੇ ਕੀ ਹੁਣ ਹਾਲਾਤ ਨੇ? ਪ੍ਰਸ਼ਾਸਨ ਦੇ ਅਧਿਕਾਰੀ ਕੋਈ ਉੱਥੇ ਪਹੁੰਚੇ ਆ? ਦੱਸਿਆ ਜਾ ਰਿਹਾ ਕਿ ਉਸ ਪਿੰਡਾਂ ਦੇ ਵਿੱਚ ਨਾ ਕੋਈ ਡਾਕਟਰ ਆ, ਨਾ ਕੋਈ ਸਕੂਲ ਹੈ। ਤਾਂ ਹੁਣ ਉਹ ਜਿਹੜੇ ਲੋਕ ਨੇ ਪਿੰਡਾਂ ਦੇ, ਉਹ ਕਿਸ ਸਥਿਤੀ ਦੇ ਵਿੱਚ ਹੁਣ ਅਗਲੇ ਜਿਹੜਾ ਜੀਵਨ ਜੀਣਗੇ, ਉਹ ਕਿੰਨਾਂ ਥਾਵਾਂ ਤੇ ਉਹ ਪਹੁੰਚਣਗੇ ਜਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਦੀ ਸਥਿਤੀ ਹੋਰ ਵਿਗੜਦੀ ਹੈ ਤਾਂ ਆਪਣੀ ਜਾਨ ਬਚਾ ਸਕਣ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਜੇਕਰ ਕੋਈ ਇਦਾਂ ਦੀ ਸਥਿਤੀ ਵਿੱਚ ਫਸਿਆ ਹੈਗਾ ਤਾਂ ਤੁਰੰਤ ਜਿਹੜਾ ਹੈਲਪਲਾਈਨ ਦੇ ਉੱਪਰ ਫੋਨ ਕਰੇ, ਕਿਉਂਕਿ ਬੰਦ ਜਿਹੜੇ ਨੇ ਮੁਕੰਮਲ ਕੀਤੇ ਗਏ ਹੈਗੇ ਨੇ, ਸ਼ੈਲਟਰ ਹੋਮ ਜਿਹੜੇ ਨੇ ਉਹ ਬਣਾਏ ਗਏ ਨੇ ਤੇ ਜਿਹੜੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਪਾਣੀ ਦਾਖਲ ਹੋ ਚੁੱਕਾ, ਉਹਨਾਂ ਲੋਕਾਂ ਨੂੰ ਜਿਹੜਾ ਵਾ ਸੁਰੱਖਿਅਤ ਜਗ੍ਹਾ ਤੇ ਸ਼ੈਲਟਰ ਹੋਮ ਦੇ ਵਿੱਚ ਪਹੁੰਚਾਇਆ ਜਾਵੇਗਾ। ਨਾਲ ਹੀ ਕਿਹਾ ਕਿ ਮੈਡੀਕਲ ਟੀਮਾਂ ਜਿਹੜੀਆਂ ਨੇ ਉਹਨਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਭੇਜ ਦਿੱਤੀਆਂ ਗਈਆਂ, ਲੇਕਿਨ ਰਾਵੀ ਦਰਿਆ ਤੋਂ ਜਿਹੜੇ 7 ਪਿੰਡ ਪਾਰ ਹੈਗੇ ਨੇ ਉਹਨਾਂ ਤੱਕ ਕੋਈ ਵੀ ਸਹਾਇਤਾ ਜਿਹੜੀ ਨਹੀਂ ਪਹੁੰਚੀ ਹੈਗੀ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੀ ਕਹਿ ਰਿਹਾ ਹੈਗਾ ਕਿ ਜਦੋਂ ਤੱਕ ਰਾਵੀ ਦਰਿਆ ਦਾ ਪਾਣੀ ਜਿਹੜਾ ਵਾ ਨਹੀਂ ਘਟਦਾ ਹੈਗਾ, ਉਦੋਂ ਤੱਕ ਉਹਨਾਂ ਤੱਕ ਜਿਹੜਾ ਵਾ ਸੁਰੱਖਿਆ ਜਿਹੜੀ ਨਹੀਂ ਪਹੁੰਚਾਈ ਜਾ ਸਕਦੀ ਹੈਗੀ। ਲੇਕਿਨ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਹੈਗੇ ਨੇ। ਲਗਾਤਾਰ ਜਿਹੜੇ ਪਾਰ ਇਲਾਕੇ ਦੇ 7 ਪਿੰਡ ਹੈਗੇ ਨੇ, ਉਹਨਾਂ ਦੇ ਅੰਦਰ ਸੰਪਰਕ ਜਿਹੜਾ ਬਣਾਇਆ ਹੋਇਆ, ਕਿਉਂਕਿ ਉੱਥੇ ਜਿਹੜੇ ਛੋਟੇ ਛੋਟੇ ਜਿਹੜੇ ਹਸਪੀਟਲ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੇ ਡਾਕਟਰ ਨੇ ਪਹਿਲਾਂ ਹੀ ਤੈਨਾਤ ਕੀਤੇ ਹੋਏ ਨੇ ਜੀ।
ਜੀ ਅਵਤਾਰ, ਜਾਣਕਾਰੀ ਦੇਣ ਦੀ ਤੁਹਾਡਾ ਧੰਨਵਾਦ। ਦੱਸ ਦੇ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਦੀਨਾਨਗਰ ਦੇ ਵਿੱਚ ਹਾਲਾਤ ਬਣੇ ਹੋਏ ਨੇ। ਦੱਸ ਦੇ ਕਿ ਰਾਵੀ ਦਰਿਆ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਪਾਣੀ ਭਰ ਚੁੱਕਾ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਪਹੁੰਚ ਗਿਆ, ਜਿਸ ਦੇ ਨਾਲ ਰਾਵੀ ਦਰਿਆ ਤੋਂ ਪਾਰ ਦੀ ਗੱਲ ਕਰੀ ਤਾਂ ਰਾਵੀ ਦਰਿਆ ਤੋਂ ਪਾਰ ਜਿਹੜੇ 7 ਪਿੰਡ ਨੇ ਪਾਕਿਸਤਾਨ ਦੇ ਸਰਹੱਦ ਤੇ ਕੋਲ ਲੱਗਦੇ ਨੇ, ਉਹਨਾਂ ਪਿੰਡਾਂ ਦੇ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਕਾਫੀ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਲੋਕਾਂ ਦਾ ਬਾਹਰ ਨਿਕਲਣਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਿਆ, ਤਾਂ ਪਹਿਲਾਂ ਉਹਨਾਂ 7 ਪਿੰਡਾਂ ਨੂੰ ਸਹਾਰਾ ਸੀਗਾ ਕਿਸ਼ਤੀ ਦਾ, ਤਾਂ ਹੁਣ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਵੱਧ ਗਿਆ ਤਾਂ ਹੁਣ ਕੋਈ ਵੀ ਜਿਹੜੀ ਕਿਸ਼ਤੀ ਉਹਨਾਂ ਪਿੰਡਾਂ ਤੱਕ ਨਹੀਂ ਪਹੁੰਚ ਸਕਦੀ, ਕਿਉਂਕਿ ਹੁਣ ਕਿਸ਼ਤੀ ਟੋਟਲ ਜਿਹੜੀ ਬੰਦ ਕਰ ਦਿੱਤੀ ਗਈ ਹੈ। ਪਰ ਉਸ ਪਿੰਡ ਦੇ ਵਿੱਚ ਜਿਹੜੇ ਛੋਟੇ ਛੋਟੇ ਹਸਪੀਟਲ ਨੇ, ਉੱਥੇ ਦਾ ਜਿਹੜਾ ਸਹਾਇਤਾ ਲਈ ਜਿਹੜੀ ਹੈ ਮੈਡੀਕਲ ਟੀਮਾਂ ਜਿਹੜੀਆਂ ਬਿਠਾ ਦਿੱਤੀ ਗਈਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਕੋਈ ਵੀ ਟੀਮ ਉੱਥੇ ਨਹੀਂ ਪਹੁੰਚੀ। ਪ੍ਰਸ਼ਾਸਨ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਪਾਣੀ ਦਾ ਪੱਧਰ ਹੇਠਾਂ ਨਹੀਂ ਪਹੁੰਚਦਾ ਤੇ ਸਾਡੇ ਵੱਲੋਂ ਜਿਹੜਾ ਉੱਥੇ ਤੱਕ ਨਹੀਂ ਪਹੁੰਚ ਜਾਵੇਗਾ। ਤਾਂ ਹੁਣ ਕਹਿ ਸਕਦਾ ਹੈ ਕਿ ਉਹਨਾਂ ਸਾਡਾ 7 ਪਿੰਡਾਂ ਦਾ ਜਿਹੜਾ ਆ ਰੱਬ ਹੀ ਰਾਖਾ ਆ, ਰੱਬ ਹੀ ਉਹਨਾਂ ਦਾ ਸਹਾਰਾ ਬਣ ਸਕਦਾ ਹੈ, ਰੱਬ ਹੀ ਉਹਨਾਂ ਜਿਹੜੀ ਮਦਦ ਕਰ ਸਕਦੇ, ਕਿਉਂਕਿ ਉਹ ਲਾਸਟ ਪਿੰਡ ਨੇ। ਦੱਸਿਆ ਜਾ ਰਿਹਾ ਕਿ ਪਹਿਲਾਂ 14 ਪਿੰਡ ਹੁੰਦੇ ਸੀਗੇ, 14 ਪਿੰਡ ਤੋਂ ਹੁਣ 7 ਪਿੰਡ ਰਹਿ ਗਏ ਨੇ। 7 ਪਿੰਡ ਜਿਹੜੇ ਸੀਗੇ ਸਿਰਫ ਦਰਿਆ ਕਰਕੇ ਜਿਹੜੇ ਆ ਤਬਾਹ ਹੋ ਗਏ ਨੇ, ਕਿਉਂਕਿ ਉੱਥੇ ਕੋਈ ਸਹਾਇਤਾ ਕਰਨ ਦੇ ਲਈ ਕੋਈ ਵੀ ਅਧਿਕਾਰੀ ਨਹੀਂ ਪਹੁੰਚਦਾ, ਕੋਈ ਐਮਐਲਏ ਨਹੀਂ ਪਹੁੰਚਦਾ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਦਾ। ਤਾਂ ਹੁਣ ਲੋੜ ਆ ਪ੍ਰਸ਼ਾਸਨ ਨੂੰ ਜਲਦੀ ਇਹਨਾਂ 7 ਪਿੰਡਾਂ ਤੱਕ ਪਹੁੰਚ ਕਰਨ ਦੀ, ਤਾਂ ਜੋ ਉਸ ਪਿੰਡ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਜਾਨਵਰ ਨੇ, ਬਜ਼ੁਰਗ ਨੇ, ਤਾਂ ਜੋ ਆਉਣ ਵਾਲੇ ਸਮੇਂ ਤੇ ਜੇਕਰ ਹੋਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਉਹਨਾਂ ਪਿੰਡਾਂ ਤੱਕ ਮਾਰ ਕਰੇਗਾ, ਤਾਂ ਉਹਨਾਂ ਦੇ ਜਾਨ ਬਚਾਉਣ ਦੇ ਲਈ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਜਿਹੜਾ ਪ੍ਰਬੰਧ ਕਰਨ ਦੀ ਲੋੜ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡਾ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਦੇਰ ਰਾਤ ਤੋਂ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਬਿਆਸ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਆ, ਸਤਲੁਜ ਭਰ ਚੁੱਕਾ ਆ। ਤਾਂ ਹੁਣ ਗੱਲ ਕਰਦੇ ਹਾਂ ਮਕੌੜਾ ਪੱਤਣ ਦੀ, ਤਾਂ ਮਕੌੜਾ ਪੱਤਣ ਦੇ ਵਿੱਚ ਵੀ ਕਾਫੀ ਜਿਹੜਾ ਆ ਲੋਕਾਂ ਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਮਕੌੜਾ ਪੱਤਣ ਦੇ ਵਿੱਚ ਜਿਹੜਾ ਕਾਫੀ ਹੱਦ ਤੱਕ ਜਿਹੜਾ ਪਾਣੀ ਪਹੁੰਚ ਗਿਆ ਆ, ਹੜ੍ਹ ਦੀ ਸਥਿਤੀ ਬਣ ਗਈ ਆ। ਇਸ ਦੇ ਨਾਲ ਕਈ ਪਿੰਡ ਜਿਹੜੇ ਆ ਰੁੜ ਚੁੱਕੇ ਨੇ, ਕਈ ਲੋਕ ਜਿਹੜੇ ਆ ਬੇਘਰ ਹੋ ਗਏ ਨੇ, ਤਾਂ ਲੋਕਾਂ ਨੂੰ ਹੁਣ ਰਹਿਣ ਦੀ ਜਗ੍ਹਾ ਨਹੀਂ ਮਿਲ ਰਹੀ। ਤਾਂ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਥਾਵਾਂ ਤੱਕ ਪਹੁੰਚਣ ਦੀ, ਇਹਨਾਂ ਲੋਕਾਂ ਤੱਕ ਪਹੁੰਚਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹਾਂ ਦੀ ਸਥਿਤੀ ਹੋਰ ਵਿਗੜਦੀ ਹੈ ਤਾਂ ਲੋਕ ਕਿਸੇ ਸੁਰੱਖਿਅਤ ਜਗ੍ਹਾ ਤੱਕ ਪਹੁੰਚ ਜਾਣ। ਤੇ ਇਸ ਦੀ ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ gurdaspur ਤੋਂ ਅਵਤਾਰ ਜੁੜ ਚੁੱਕੇ ਨੇ। ਜੀ ਅਵਤਾਰ, ਕੀ ਪੂਰੀ ਜਾਣਕਾਰੀ ਹੈ ਦੀਨਾਨਗਰ ਦੀ ਔਰ ਮਕੌੜਾ ਪੱਤਣ ਦੇ ਕੀ ਹਾਲਾਤ ਬਣੇ ਹੋਏ ਨੇ?
ਬਿਲਕੁਲ, ਮੈਂ ਦੱਸ ਦਵਾਂ ਕਿ ਜਿਹੜਾ ਮਕੌੜਾ ਪੱਤਣ ਰਾਵੀ ਦਰਿਆ ਹੈਗਾ, ਉਸ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈਗਾ। ਦੱਸਿਆ ਜਾ ਰਿਹਾ ਕਿ ਬੀਤੀ ਰਾਤ ਵੀ ਜਿਹੜਾ ਵਾ 2 ਲੱਖ ਕਿਊਸਿਕ ਪਾਣੀ ਜਿਹੜਾ ਵਾ ਰਾਵੀ ਦੇ ਵਿੱਚ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਰਾਵੀ ਜਿਹੜਾ ਵਾ ਪੂਰੇ ਉਫਾਨ ਤੇ ਹੈਗਾ। ਔਰ ਰਾਵੀ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਚਾਹੇ ਮਕੌੜਾ ਪੱਤਣ ਦੀ ਗੱਲ ਕੀਤੀ ਜਾਵੇ, ਲੇਸਿਆਨ ਦੀ ਗੱਲ ਕੀਤੀ ਜਾਵੇ, ਤੇ ਇਹ ਜਿਹੜੇ ਪਿੰਡ ਹੈਗੇ ਨੇ, 7 ਪਿੰਡ ਹੈਗੇ ਨੇ, ਬਿਲਕੁਲ ਜਿਹੜੇ ਨੇ ਡੁੱਬ ਚੁੱਕੇ ਹੈਗੇ ਨੇ।
ਲੋਕਾਂ ਦੇ ਘਰਾਂ ਅੰਦਰ ਜਿਹੜਾ ਪਾਣੀ ਜਿਹੜਾ ਵਾ ਦਾਖਲ ਹੋ ਚੁੱਕਾ। ਦੱਸਿਆ ਜਾ ਰਿਹਾ ਕਿ ਹੁਣੇ ਹੁਣੇ ਜਿਹੜੀ ਸੂਚਨਾ ਮਿਲੀ ਹੈਗੀ ਆ ਕਿ ਕੁਝ ਲੋਕ ਜਿਹੜੇ ਨੇ ਉੱਥੇ ਫਸੇ ਵੀ ਹੈਗੇ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਦੇ ਉੱਪਰ ਪਹੁੰਚਾਇਆ ਜਾਵੇ। ਤੇ ਪਾਣੀ ਦਾ ਪੱਧਰ ਜਿਹੜਾ ਵਾ ਲਗਾਤਾਰ ਵੱਧਦਾ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਬੀਤੇ ਕੱਲ੍ਹ ਤੋਂ ਹੀ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਬਾਰਿਸ਼ ਦੇ ਕਰਕੇ ਰਾਵੀ ਦੇ ਵਿੱਚ ਜਿਹੜਾ ਪਾਣੀ ਜਿਹੜਾ ਉਫਾਨ ਜਿਹੜਾ ਵਧਿਆ ਹੋਇਆ ਵਾ, ਜਿਸ ਕਰਕੇ ਲੋਕ ਜਿਹੜਾ ਨੂੰ ਕਾਫੀ ਮੁਸ਼ਕਲ ਦੇ ਵਿੱਚ ਹੈਗੇ ਨੇ ਜੀ।
ਕਿਹੜੇ ਕਿਹੜੇ ਪਿੰਡ ਨੇ, ਕਿੰਨੇ ਪਿੰਡ ਟੋਟਲ ਹੈਗੇ ਜਿਹੜੇ ਰੁੜੇ ਨੇ?
ਬਿਲਕੁਲ ਦੱਸ ਦਵਾਂ ਕਿ ਰਾਵੀ ਦਰਿਆ ਤੋਂ ਪਾਰ ਜਿਹੜੇ 7 ਪਿੰਡ ਹੈਗੇ ਨੇ, ਚਾਹੇ ਲੁਧਿਆਣਾ ਦੀ ਗੱਲ ਕੀਤੀ ਜਾਵੇ, ਮਕੌੜੇ ਦੀ ਗੱਲ ਕੀਤੀ ਜਾਵੇ, ਹੋਰ ਜਿਹੜੇ ਪਿੰਡ ਹੈਗੇ ਨੇ, ਭਰਿਆਲ ਦੀ ਗੱਲ ਕੀਤੀ ਜਾਵੇ, 7 ਪਿੰਡ ਜਿਹੜੇ ਹੈਗੇ ਨੇ ਉਹਨਾਂ ਦੇ ਅੰਦਰ ਪਾਣੀ ਜਿਹੜਾ ਵਾ ਬਿਲਕੁਲ ਦਾਖਲ ਹੋ ਚੁੱਕਾ, ਕਿਉਂਕਿ ਇਹ ਪਿੰਡ ਜਿਹੜੇ ਹੈਗੇ ਨੇ ਬਿਲਕੁਲ ਰਾਵੀ ਦਰਿਆ ਦੇ ਨਾਲ ਲੱਗਦੇ ਹੈਗੇ ਨੇ। ਦੂਜੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਜਿਹੜਾ ਪਾਕਿਸਤਾਨ ਦੀ ਜਿਹੜੀ ਸਰਹੱਦ ਲੱਗਦੀ ਹੈਗੀ, ਤਾਂ ਇਹ ਜਿਹੜੇ 7 ਪਿੰਡ ਹੈਗੇ ਨੇ ਬਿਲਕੁਲ ਟਾਪੂ ਬਣ ਕੇ ਰਹਿ ਚੁੱਕੇ ਨੇ। ਇਹਨਾਂ ਦਾ ਸੰਪਰਕ ਜਿਹੜਾ ਵਾ ਬਿਲਕੁਲ ਦੇਸ਼ ਦੇ ਨਾਲੋਂ ਟੁੱਟ ਚੁੱਕਾ ਹੈਗਾ, ਕਿਉਂਕਿ ਪਹਿਲਾਂ ਇਹਨਾਂ ਲੋਕਾਂ ਨੂੰ ਆਰ ਪਾਰ ਦਰਿਆ ਰਾਵੀ ਪਾਰ ਕਰਨ ਦੇ ਲਈ ਜਿਹੜਾ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਸੀਗਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਰਾਵੀ ਪੂਰੇ ਉਫਾਨ ਤੇ ਹੈਗੀ ਹੈ ਤਾਂ ਕਿਸ਼ਤੀ ਜਿਹੜੀ ਹੈ ਬੰਦ ਹੋ ਚੁੱਕੀ ਹੈ, ਤਾਂ ਇਹਨਾਂ ਪਿੰਡਾਂ ਦਾ ਜਿਹੜਾ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਾ ਜੀ।
ਤੇ ਕੀ ਹੁਣ ਹਾਲਾਤ ਨੇ? ਪ੍ਰਸ਼ਾਸਨ ਦੇ ਅਧਿਕਾਰੀ ਕੋਈ ਉੱਥੇ ਪਹੁੰਚੇ ਆ? ਦੱਸਿਆ ਜਾ ਰਿਹਾ ਕਿ ਉਸ ਪਿੰਡਾਂ ਦੇ ਵਿੱਚ ਨਾ ਕੋਈ ਡਾਕਟਰ ਆ, ਨਾ ਕੋਈ ਸਕੂਲ ਹੈ, ਤਾਂ ਹੁਣ ਉਹ ਜਿਹੜੇ ਲੋਕ ਨੇ ਪਿੰਡਾਂ ਦੇ, ਉਹ ਕਿਸ ਸਥਿਤੀ ਦੇ ਵਿੱਚ ਹੁਣ ਅਗਲੇ ਜਿਹੜਾ ਜੀਵਨ ਜੀਣਗੇ, ਉਹ ਕਿੰਨਾਂ ਥਾਵਾਂ ਤੇ ਉਹ ਪਹੁੰਚਣਗੇ ਜਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਦੀ ਸਥਿਤੀ ਹੋਰ ਵਿਗੜਦੀ ਹੈ ਤਾਂ ਆਪਣੀ ਜਾਨ ਬਚਾ ਸਕਣ?
ਬਿਲਕੁਲ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਜੇਕਰ ਕੋਈ ਇਦਾਂ ਦੀ ਸਥਿਤੀ ਵਿੱਚ ਫਸਿਆ ਹੈਗਾ ਤਾਂ ਤੁਰੰਤ ਜਿਹੜਾ ਹੈਲਪਲਾਈਨ ਦੇ ਉੱਪਰ ਫੋਨ ਕਰੇ, ਕਿਉਂਕਿ ਬੰਦ ਜਿਹੜੇ ਨੇ ਮੁਕੰਮਲ ਕੀਤੇ ਗਏ ਹੈਗੇ ਨੇ, ਸ਼ੈਲਟਰ ਹੋਮ ਜਿਹੜੇ ਨੇ ਉਹ ਬਣਾਏ ਗਏ ਨੇ ਤੇ ਜਿਹੜੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦਾ ਪਾਣੀ ਦਾਖਲ ਹੋ ਚੁੱਕਾ ਉਹਨਾਂ ਲੋਕਾਂ ਨੂੰ ਜਿਹੜਾ ਵਾ ਸੁਰੱਖਿਅਤ ਜਗ੍ਹਾ ਤੇ ਸ਼ੈਲਟਰ ਹੋਮ ਦੇ ਵਿੱਚ ਪਹੁੰਚਾਇਆ ਜਾਵੇਗਾ। ਨਾਲ ਹੀ ਕਿਹਾ ਕਿ ਮੈਡੀਕਲ ਟੀਮਾਂ ਜਿਹੜੀਆਂ ਨੇ ਉਹਨਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਭੇਜ ਦਿੱਤੀਆਂ ਗਈਆਂ ਨੇ, ਲੇਕਿਨ ਰਾਵੀ ਦਰਿਆ ਤੋਂ ਜਿਹੜੇ 7 ਪਿੰਡ ਪਾਰ ਹੈਗੇ ਨੇ ਉਹਨਾਂ ਤੱਕ ਕੋਈ ਵੀ ਸਹਾਇਤਾ ਜਿਹੜੀ ਨਹੀਂ ਪਹੁੰਚੀ ਹੈਗੀ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੀ ਕਹਿ ਰਿਹਾ ਹੈਗਾ ਕਿ ਜਦੋਂ ਤੱਕ ਰਾਵੀ ਦਰਿਆ ਦਾ ਪਾਣੀ ਜਿਹੜਾ ਵਾ ਨਹੀਂ ਘਟਦਾ ਹੈਗਾ ਉਦੋਂ ਤੱਕ ਉਹਨਾਂ ਤੱਕ ਜਿਹੜਾ ਵਾ ਸੁਰੱਖਿਆ ਜਿਹੜੀ ਨਹੀਂ ਪਹੁੰਚਾਈ ਜਾ ਸਕਦੀ ਹੈਗੀ। ਲੇਕਿਨ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਹੈਗੇ ਨੇ, ਲਗਾਤਾਰ ਜਿਹੜੇ ਪਾਰ ਲੱਗੇ 7 ਪਿੰਡ ਹੈਗੇ ਨੇ ਉਹਨਾਂ ਦੇ ਅੰਦਰ ਸੰਪਰਕ ਜਿਹੜਾ ਬਣਾਇਆ ਹੋਇਆ, ਕਿਉਂਕਿ ਉੱਥੇ ਜਿਹੜੇ ਛੋਟੇ ਛੋਟੇ ਜਿਹੜੇ ਹਸਪੀਟਲ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੇ ਡਾਕਟਰ ਨੇ ਪਹਿਲਾਂ ਹੀ ਤੈਨਾਤ ਕੀਤੇ ਹੋਏ ਨੇ ਜੀ।
ਜੀ ਅਵਤਾਰ, ਜਾਣਕਾਰੀ ਦੇਣ ਦੀ ਤੁਹਾਡਾ ਧੰਨਵਾਦ। ਦੱਸ ਦੇ ਕਿ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਦੀਨਾਨਗਰ ਦੇ ਵਿੱਚ ਹਾਲਾਤ ਬਣੇ ਹੋਏ ਨੇ। ਦੱਸ ਦੇ ਕਿ ਰਾਵੀ ਦਰਿਆ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਪਾਣੀ ਭਰ ਚੁੱਕਿਆ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਪਹੁੰਚ ਗਿਆ, ਜਿਸ ਦੇ ਨਾਲ ਰਾਵੀ ਦਰਿਆ ਤੋਂ ਪਾਰ ਦੀ ਗੱਲ ਕਰੀ ਤਾਂ ਰਾਵੀ ਦਰਿਆ ਤੋਂ ਪਾਰ ਜਿਹੜੇ 7 ਪਿੰਡ ਨੇ ਪਾਕਿਸਤਾਨ ਦੇ ਸਰਹੱਦ ਤੇ ਕੋਲ ਲੱਗਦੇ ਨੇ, ਉਹਨਾਂ ਪਿੰਡਾਂ ਦੇ ਕਾਫੀ ਜਿਹੜਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਕਾਫੀ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਲੋਕਾਂ ਦਾ ਬਾਹਰ ਨਿਕਲਣਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਿਆ, ਤਾਂ ਪਹਿਲਾਂ ਉਹਨਾਂ 7 ਪਿੰਡਾਂ ਨੂੰ ਸਹਾਰਾ ਸੀਗਾ ਕਿਸ਼ਤੀ ਦਾ, ਤਾਂ ਹੁਣ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਵੱਧ ਗਿਆ ਤਾਂ ਹੁਣ ਕੋਈ ਵੀ ਜਿਹੜੀ ਕਿਸ਼ਤੀ ਉਹਨਾਂ ਪਿੰਡਾਂ ਤੱਕ ਨਹੀਂ ਪਹੁੰਚ ਸਕਦੀ, ਕਿਉਂਕਿ ਹੁਣ ਕਿਸ਼ਤੀ ਟੋਟਲ ਜਿਹੜੀ ਬੰਦ ਕਰ ਦਿੱਤੀ ਗਈ ਹੈ। ਪਰ ਉਸ ਪਿੰਡ ਦੇ ਵਿੱਚ ਜਿਹੜੇ ਛੋਟੇ ਛੋਟੇ ਹਸਪੀਟਲ ਨੇ ਉੱਥੇ ਦਾ ਜਿਹੜਾ ਸਹਾਇਤਾ ਲਈ ਜਿਹੜੀ ਹੈ ਮੈਡੀਕਲ ਟੀਮਾਂ ਜਿਹੜੀਆਂ ਬਿਠਾ ਦਿੱਤੀ ਗਈਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਕੋਈ ਵੀ ਟੀਮ ਉੱਥੇ ਨਹੀਂ ਪਹੁੰਚੀ। ਪ੍ਰਸ਼ਾਸਨ ਦਾ ਕਹਿਣਾ ਕਿ ਜਿੰਨੀ ਦੇਰ ਤੱਕ ਪਾਣੀ ਦਾ ਪੱਧਰ ਹੇਠਾਂ ਨਹੀਂ ਪਹੁੰਚਦਾ ਤੇ ਸਾਡੇ ਵੱਲੋਂ ਜਿਹੜਾ ਉੱਥੇ ਤੱਕ ਨਹੀਂ ਪਹੁੰਚ ਜਾਵੇਗਾ। ਤਾਂ ਹੁਣ ਕਹਿ ਸਕਦਾ ਹੈ ਕਿ ਉਹਨਾਂ ਸਾਡਾ 7 ਪਿੰਡਾਂ ਦਾ ਜਿਹੜਾ ਆ ਰੱਬ ਹੀ ਰਾਖਾ ਹੈ, ਰੱਬ ਹੀ ਉਹਨਾਂ ਦਾ ਸਹਾਰਾ ਬਣ ਸਕਦਾ ਹੈ, ਰੱਬ ਹੀ ਉਹਨਾਂ ਜਿਹੜੀ ਮਦਦ ਕਰ ਸਕਦੇ ਹੈ, ਕਿਉਂਕਿ ਉਹ ਲਾਸਟ ਪਿੰਡ ਨੇ। ਦੱਸਿਆ ਜਾ ਰਿਹਾ ਕਿ ਪਹਿਲਾਂ 14 ਪਿੰਡ ਹੁੰਦੇ ਸੀਗੇ, 14 ਪਿੰਡ ਤੋਂ ਹੁਣ 7 ਪਿੰਡ ਰਹਿ ਗਏ ਨੇ। 7 ਪਿੰਡ ਜਿਹੜੇ ਸੀਗੇ ਸਿਰਫ ਦਰਿਆ ਕਰਕੇ ਜਿਹੜੇ ਆ ਤਬਾਹ ਹੋ ਗਏ ਨੇ, ਕਿਉਂਕਿ ਉੱਥੇ ਕੋਈ ਸਹਾਇਤਾ ਕਰਨ ਦੇ ਲਈ ਕੋਈ ਵੀ ਅਧਿਕਾਰੀ ਨਹੀਂ ਪਹੁੰਚਦਾ, ਕੋਈ ਐਮਐਲਏ ਨਹੀਂ ਪਹੁੰਚਦਾ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਦਾ। ਤਾਂ ਹੁਣ ਲੋੜ ਆ ਪ੍ਰਸ਼ਾਸਨ ਨੂੰ ਜਲਦੀ ਇਹਨਾਂ ਸੱਤਾਂ ਪਿੰਡਾਂ ਤੱਕ ਪਹੁੰਚ ਕਰਨ ਦੀ, ਤਾਂ ਜੋ ਉਸ ਪਿੰਡ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਜਾਨਵਰ ਨੇ, ਬਜ਼ੁਰਗ ਨੇ, ਤਾਂ ਜੋ ਆਉਣ ਵਾਲੇ ਸਮੇਂ ਤੇ ਜੇਕਰ ਹੋਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਉਹਨਾਂ ਪਿੰਡਾਂ ਤੱਕ ਮਾਰ ਕਰੇਗਾ, ਤਾਂ ਉਹਨਾਂ ਦੇ ਜਾਨ ਬਚਾਉਣ ਦੇ ਲਈ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਜਿਹੜਾ ਪ੍ਰਬੰਧ ਕਰਨ ਦੀ ਲੋੜ ਆ।